Samana ਦਾ ਬਾਜ਼ਾਰ ਹੋਵੇ ਭਾਵੇਂ ਹਾਈਵੇ ਸੜਕ ਹੋਵੇ, ਜੁਗਾੜ ਰੇਹੜੀਆਂ ਦੇ ਵਿੱਚ ਸਵਾਰੀਆਂ ਢੋਣ ਦਾ ਸਿਲਸਿਲਾ ਲਗਾਤਾਰ ਜਾਰੀ ਏ। ਕੁਝ ਇਸੇ ਤਰ੍ਹਾਂ ਦੇ ਦ੍ਰਿਸ਼ ਸਾਡੇ ਕੈਮਰੇ ਵਿੱਚ ਕੈਦ ਹੋਏ ਜੁਗਾੜ ਰੇਹੜੀ ਦੇ ਚਾਲਕ ਦੇ। ਜੁਗਾੜ ਰੇਹੜੀ ਚਾਲਕ ਮਜ਼ਦੂਰਾਂ ਨੂੰ ਬਿਠਾ ਕੇ ਰਾਈਸ ਮਿੱਲ ਵੱਲ ਲੈ ਕੇ ਜਾ ਰਿਹਾ ਸੀ। ਜਦੋਂ ਅਸੀਂ ਜੁਗਾੜ ਰੇਹੜੀ ਦੇ ਚਾਲਕ ਨੂੰ ਪੁੱਛਿਆ ਕਿ ਉਸ ਕੋਲ ਕੋਈ ਜਵਾਬ ਨਹੀਂ ਸੀ, ਪਰ ਜੇ ਰੱਬ ਨਾ ਕਰੇ ਜੇ ਵੱਡੀ ਗੱਡੀ ਇਸ ਨਾਲ ਟਕਰਾ ਜਾਵੇ ਤਾਂ ਕਿੰਨੇ ਲੋਕਾਂ ਦੀ ਜ਼ਿੰਦਗੀ ਖਤਰੇ 'ਚ ਪੈ ਸਕਦੀ ਏ। ਅਸੀਂ ਚਾਹੁੰਦੇ ਹਾਂ ਕਿ ਅਜਿਹੀਆਂ ਜੁਗਾੜੂ ਰੇਹੜੀਆਂ ਨੂੰ ਰੋਕਿਆ ਜਾਵੇ, ਕਿਉਂਕਿ ਜ਼ਿੰਦਗੀ ਤੁਹਾਡੀ ਬਹੁਤ ਕੀਮਤੀ ਏ ਅਤੇ ਤੁਹਾਡੇ ਬੱਚੇ ਬੜੀ ਸ਼ਿੱਦਤ ਨਾਲ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਜੇ ਇਸੇ ਤਰ੍ਹਾਂ ਟ੍ਰੈਫਿਕ ਨਿਯਮਾਂ ਨੂੰ ਤੁਸੀਂ ਅੱਖੋਂ ਪਰੋਖੇ ਕਰੋਗੇ ਤਾਂ ਵੱਡਾ ਹਾਦਸਾ ਹੋ ਸਕਦਾ ਏ। ਜਦੋਂ ਇਸ ਸਬੰਧ ਵਿੱਚ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦਾ ਜਵਾਬ ਸੀ ਕਿ ਸਾਡੇ ਅੱਗੋਂ ਲੰਘਣਗੇ ਤਾਂ ਅਸੀਂ ਉਸ ਖਿਲਾਫ ਕਾਰਵਾਈ ਕਰਾਂਗੇ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਤੇ ਡੀਐਸਪੀ ਸਰਦਾਰ ਕਰਨੈਲ ਸਿੰਘ ਜੀ, ਤੇ ਜੋ ਉਹਨਾਂ ਨੇ ਸਾਨੂੰ ਹੁਕਮ ਦਿੱਤੇ ਨੇ, ਟ੍ਰਿਪਲ ਰਾਈਡਿੰਗ, ਕਾਲੀਆਂ ਫਿਲਮਾਂ ਤੇ ਬਿਨਾਂ ਹੈਲਮਟ, ਬਿਨਾਂ ਨੰਬਰ ਪਲੇਟ ਤੇ ਜੋ ਵੀ ਸਾਡੇ ਕੋਲੇ ਮਤਲਬ ਕੋਈ ਆਉਂਦਾ, ਉਹਦਾ ਅਸੀਂ ਚਲਾਨ ਕਰਦੇ ਤੇ ਬਾਉਂਡ ਕਰਦੇ ਹਾਂ। ਉਹਨਾਂ ਦੇ ਖਿਲਾਫ ਕਰ ਰਹੇ ਹਾਂ ਜੀ, ਐਕਸ਼ਨ ਕਰ ਰਹੇ ਹਾਂ, ਐਕਸ਼ਨ ਕਰ ਰਹੇ ਹਾਂ ਜੀ। ਉਹ ਜਦੋਂ ਸਾਡੇ ਕੋਲੇ ਆ, ਮਤਲਬ ਇੱਥੇ ਲੰਘਣਗੇ, ਗੁਜ਼ਰਨਗੇ, ਅਸੀਂ ਰੇਹੜੀ ਬਾਉਂਡ ਕਰਾਂਗੇ ਤੇ ਉਹਦਾ ਚਲਾਨ ਜੋ ਬਣਦਾ ਚਲਾਨ ਵੀ ਕਰਾਂਗੇ।